ਮਸਲਾ ਜੀ, ਸਾਡੇ ਆ ਪਾੜ ਪਿਆ ਹੋਇਆ, 150-200 ਫੁੱਟ ਦਾ ਪਾੜ ਆ ਇੱਥੇ। ਤੇ ਇਹ ਜਿਹੜਾ ਆ ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੁਰੰਮਤ ਹੋਣੀ ਚਾਹੀਦੀ ਹੈ ਇਹਦੀ।
ਅਧਿਕਾਰੀ ਕੋਈ ਆਇਆ ਕੋਈ ਪਾੜ?
ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਲ ਅਜੇ ਤੱਕ, ਕਿਸੇ ਨੇ ਨਹੀਂ ਪੁੱਛਿਆ ਸਾਨੂੰ ਆਣ ਕੇ ਅਜੇ ਤੱਕ। ਇਦਾਂ ਹੀ ਹੈ ਜੀ।
ਕਿੱਦਾਂ ਜਾ ਰਹੇ ਪਿੰਡ 'ਚ?
ਪਿੰਡ 'ਚ ਜੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਹੈ ਫੇਰ ਜਾਂਦੇ ਆ ਜੀ। ਜੇ ਆਪਾਂ ਨੂੰ ਗਾਲੜੀ ਨੂੰ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉੱਧਰ ਨੂੰ ਜਾਂਦੇ ਆ। ਤੇ ਹਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਕਿ ਪ੍ਰਸ਼ਾਸਨ ਅਧਿਕਾਰੀ ਨੇ ਸਾਡੀ ਕੋਈ ਸਾਰ ਨਹੀਂ ਲਈ ਅਜੇ ਤੱਕ।
ਦੇਖੋ ਜੀ, ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਅਜੇ ਕੋਈ ਨਹੀਂ ਕੀਤੀ। ਕੱਲ੍ਹ ਆਏ ਸੀ ਕੁਝ ਅਧਿਕਾਰੀ, ਉਹਦੀ ਮਿਣਤੀ ਕਰ ਗਏ ਸੀ ਵੀ ਇਹ ਡੂੰਘਾ ਕਿੰਨਾ ਆ, ਇਹ ਲੰਬਾਈ ਇਹਦੀ ਕਿੰਨੀ ਹੈਗੀ ਆ। ਉਹ ਸਾਰਾ ਕੁਝ ਉਹਦੀ ਮਿਣਤੀ ਮੁਣਤੀ ਕਰਕੇ ਲੈ ਗਏ ਨੇ, ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ, ਉਹਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ। ਉਹ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ ਕੋਈ ਅਫਸਰ ਕੋਈ ਵੱਡਾ ਜਿਹੜਾ ਇਸ ਡਿਪਾਰਟਮੈਂਟ ਦਾ ਜਾਂ ਇਹਨਾਂ ਸੰਬੰਧਿਤ ਡੀਸੀ, ਐਸਡੀਐਮ ਸਾਹਿਬ, ਕੋਈ ਇੱਦਾਂ ਦਾ ਅਧਿਕਾਰੀ ਜਿਹੜਾ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਇਆ ਜੀ।
ਅਜੇ ਤੱਕ ਫਿਰ ਤੁਹਾਡਾ ਸੰਪਰਕ ਟੁੱਟਿਆ ਪਿਆ ਜਾਂ ਆਵਾਜਾਈ ਸ਼ੁਰੂ ਨਹੀਂ ਹੋਈ?
ਆ ਸੰਪਰਕ ਆਵਾਜਾਈ ਤੇ ਚਲੋ ਜੀ ਟੁੱਟੀ ਟੁੱਟੀ ਆ, ਉਹ ਤੇ ਸਾਨੂੰ ਪਤਾ ਵੀ ਆਪਾਂ ਇੰਨੇ ਇੰਨੇ ਪਾਣੀ ਚੋਂ ਲੰਘ ਕੇ ਜਿੱਥੇ ਵੀ ਜਾਣਾ ਜਾਂਦੇ ਆ ਜੀ। ਤੇ ਵੈਸੇ ਤਾਂ ਇਹ ਆ ਵੀ ਆਪਾਂ ਤੇ ਉਸ ਦਿਨ ਜਿੱਦਣ ਇੱਥੇ ਰਾਤ ਪਾਣੀ ਦਾ ਇੰਨਾ ਜ਼ੋਰ ਸੀ, ਸਾਨੂੰ ਜੋ ਮਦਦ ਚਾਹੀਦੀ ਸੀ ਛੋਟੀ ਮੋਟੀ ਵੀ ਮਿੱਟੀ ਦੀਆਂ ਬੋਰੀਆਂ ਹੀ ਚਾਹੀਦੀਆਂ ਸੀ ਸਾਨੂੰ, ਹੋਰ ਕੀ ਚਾਹੀਦਾ ਉਹਨਾਂ ਹੋਰ ਉਹ ਦੇ ਵੀ ਕੀ ਸਕਦੇ ਸੀ ਸਾਨੂੰ, ਪਰ ਉਹ ਅੱਜ ਤੱਕ ਵੀ ਸਾਡੀ ਕੋਈ ਇਹਦੀ ਸੁਣਵਾਈ ਨਹੀਂ ਕੀਤੀ ਗਈ।
ਉਹ ਵੀ ਨਹੀਂ ਮਿਲਿਆ।
ਤੇ ਹੁਣ ਤਾਂ ਅਸੀਂ ਕੀ ਕਹਿੰਦੇ ਵੀ ਉਹਦੇ ਵਾਹਿਗੁਰੂ ਦੇ ਭਰੋਸੇ ਹੀ ਆ, ਜਾਂ ਜਿਹੜੀਆਂ ਸਿੱਖ ਸੰਗਤਾਂ ਜਾਂ ਹੋਰ ਸਾਡੇ ਮਦਦ ਕਰਨ ਵਾਸਤੇ ਆ ਰਹੇ ਨੇ ਲੋਕ, ਇਹ ਉਹਨਾਂ ਦਾ ਸਾਰਾ ਚੱਲ ਰਿਹਾ ਵੀ ਲੋਕਾਂ ਦਾ ਪਸ਼ੂਆਂ ਦਾ ਵੀ ਚਾਰਾ ਜਿਹੜਾ ਮਿਲ ਰਿਹਾ ਤੇ ਜਿਹੜੇ ਸਾਡੇ ਪਿੰਡਾਂ 'ਚ ਰਹਿ ਰਹੇ ਉਹਨਾਂ ਨੂੰ ਵੀ ਜਿਹੜੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋ ਰਹੀਆਂ।
ਸਰ, 24 ਤਰੀਕ ਨੂੰ ਪਾਣੀ ਆਉਣਾ ਸ਼ੁਰੂ ਹੋ ਗਿਆ ਸੀ ਸ਼ਾਮ ਨੂੰ। 25 ਤਰੀਕ ਨੂੰ ਟਾਂਡੇ ਲਾਗੋਂ ਬੰਨ੍ਹ ਟੁੱਟਦਾ ਹੈ ਔਰ 25 ਤਰੀਕ ਨੂੰ ਇੱਥੋਂ ਟੁੱਟ ਜਾਣਾ ਸੀ, ਕਿਉਂਕਿ ਸਾਰਾ ਟਾਂਡੇ ਵਾਲਾ ਪਾਣੀ ਵੀ ਇੱਥੇ ਆਉਣਾ ਸੀ। ਅਸੀਂ ਵੀਡੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਸਾਡੀ ਕੀ ਮਦਦ ਕਰ ਸਕਦੇ ਹੋ। ਉਹ ਕਹਿੰਦੇ ਕਿ ਇਹ ਤੁਸੀਂ ਇੱਥੋਂ ਚਲੇ ਜਾਓ। ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਬੰਨ੍ਹ ਬੰਨ੍ਹਣ ਦੇ ਵਿੱਚ ਮਦਦ ਕਰੋ ਤਾਂ ਜੇ ਬੰਨ੍ਹ ਟੁੱਟੇ ਨਾ ਤਾਂ ਸਾਨੂੰ ਜਾਣ ਦੀ ਜ਼ਰੂਰਤ ਹੀ ਨਾ ਪਵੇ। ਪਰੰਤੂ ਅਜਿਹਾ ਕੁਛ ਨਹੀਂ ਹੋਇਆ। ਇੱਥੋਂ ਤੱਕ ਕਿ ਸਾਨੂੰ ਖਾਲੀ ਸੈਂਡ ਬੈਗ ਤੱਕ ਵੀ ਪ੍ਰੋਵਾਈਡ ਨਹੀਂ ਹੋਏ। ਸਾਡੇ ਪਿੰਡ ਨੇ ਪੂਰੀ ਕੋਸ਼ਿਸ਼ ਕੀਤੀ। 12 ਵਜੇ ਇੱਥੋਂ ਬੰਨ੍ਹ ਟੁੱਟਣ ਲੱਗਾ ਸੀ, ਅਸੀਂ 12 ਵਜੇ ਬੰਨ੍ਹ ਬੰਨ੍ਹਿਆ ਔਰ ਸਾਡੇ ਕੋਲ ਲਾਸਟ 5 ਵਜੇ ਸਵੇਰੇ ਸਾਡੀ ਜੱਦੋ ਜਹਿਦ ਦੇ ਬਾਅਦ ਅਸੀਂ ਇੱਕ ਜੇਸੀਬੀ ਵੀ ਲੈ ਕੇ ਲਾਈ ਸੀ ਇੱਥੇ, ਤੇ 5 ਵਜੇ ਸਾਡੇ ਕੋਲ ਜਿਹੜਾ ਪਾਣੀ ਓਵਰਫਲੋ ਹੋ ਗਿਆ।
ਜਿਹੜੀ ਹੈਲਪਲਾਈਨ ਕੀਤੇ, ਹੈਲਪ ਦੇ ਫੋਨ ਕਰੋ, ਸਰਕਾਰ ਵੱਲੋਂ ਕੀ ਅਸਰ ਪਿਆ?
ਸਰ, ਹੈਲਪਲਾਈਨ ਤੇ ਉਹ ਤਾਂ ਫੋਨ ਚੱਕਦੇ ਸੀ, ਪਰ ਉਹ ਫੋਨ ਚੱਕ ਕੇ ਇੰਨੀ ਗੱਲ ਕਹਿੰਦੇ ਕਿ ਤੁਹਾਡੀ ਕੰਪਲੇਂਟ ਅਸੀਂ ਫਾਰਵਰਡ ਕਰ ਦਾਂਗੇ। ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡੀ ਕਿਸੇ ਅਧਿਕਾਰੀ ਨਾਲ ਗੱਲ ਕਰਾਓ ਜਾਂ ਸਾਨੂੰ ਉਹਨਾਂ ਦਾ ਨੰਬਰ ਦਿਓ, ਪਰੰਤੂ ਕਹਿੰਦੇ ਨਹੀਂ, ਇਹ ਤੁਹਾਡੀ ਗੱਲ ਸੁਣ ਲਈ, ਅਸੀਂ ਫਾਰਵਰਡ ਕਰ ਦਾਂਗੇ ਅਸੀਂ।
ਤੇ ਕਿੰਨੇ ਦਿਨਾਂ ਬਾਅਦ ਅਧਿਕਾਰੀ ਆਏ?
ਅਧਿਕਾਰੀ ਸਰ 26 ਤਰੀਕ ਨੂੰ ਐਕਸੀਅਨ ਸਾਹਿਬ ਆਏ ਸੀ ਪਰਲੀ ਸਾਈਡ ਤੇ, ਇੱਧਰ ਨਹੀਂ ਆਏ, ਪਰਲੀ ਸਾਈਡ ਤੇ ਆਏ ਸੀ। ਔਰ ਉਹ 26 ਤਰੀਕ ਨੂੰ ਸਾਨੂੰ ਉਦੋਂ ਅਸੀਂ ਕੀ ਲੈਣਾ ਸੀ ਉਹਨਾਂ ਕੋਲੋਂ 26 ਤਰੀਕ ਨੂੰ ਉਹਨਾਂ ਨੂੰ?
ਤੇ ਬੰਨ।
ਸਾਨੂੰ ਤਾਂ 25 ਤਰੀਕ ਨੂੰ ਮਦਦ ਚਾਹੀਦੀ ਸੀ ਬੰਨ੍ਹ ਨੂੰ ਬੰਨ੍ਹਣ ਵਾਸਤੇ, ਉਹ ਤਾਂ ਬੰਨ੍ਹਿਆ ਨਹੀਂ ਗਿਆ। ਸਾਡੇ ਪਿੰਡ ਦੇ ਲੋਕ ਸਾਰੀ ਰਾਤ ਇੱਥੇ ਜਾਗਦੇ ਰਹੇ ਨੇ, ਇਸੇ ਬੰਨ੍ਹ ਦੇ ਉੱਪਰ ਰਹੇ ਨੇ ਔਰ ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ। ਘਰੋਂ ਖਾਦ ਵਾਲੇ ਕੱਟੇ ਲਿਆ ਕੇ, ਖਾਲੀ ਬੋਰੀਆਂ ਲਿਆ ਕੇ ਉਹਦੇ ਨਾਲ ਬੰਨ੍ਹ ਬੰਨ੍ਹਿਆ ਗਿਆ ਸੀ। ਇਹ ਆ ਸਾਡੇ ਸਰਕਾਰਾਂ, ਸਾਡੇ ਪ੍ਰਸ਼ਾਸਨ ਦੇ ਜਿਹੜੇ ਆ ਅਗਾਊਂ ਪ੍ਰਬੰਧ, ਜਿਹੜੇ ਤੁਸੀਂ ਕਹਿੰਦੇ ਹੋ ਨਾ ਅਗਾਊਂ ਪ੍ਰਬੰਧ ਹੋ ਰਹੇ ਨੇ, ਇਹ ਅਗਾਊਂ ਪ੍ਰਬੰਧ ਸੀਗੇ।